8th class, 8th class ਤੁਹਾਡੇ BiMonthly paper ਬਹੁਤ ਨਜ਼ਦੀਕ ਨੇ। ਛੁੱਟੀਆਂ ਤੋਂ ਬਾਅਦ ਹੁਣ ਤੁਸੀਂ ਸਕੂਲ ਜਾਓਗੇ, ਥੋੜ੍ਹੀ ਦੇਰ ਰਿਵੀਜ਼ਨ ਕਰੋਗੇ ਜਾਂ ਥੋੜ੍ਹੀ ਬਹੁਤ ਹੋਰ ਤਿਆਰੀ ਕਰੋਗੇ, ਅਗਲਾ ਸਿਲੇਬਸ ਵੀ ਕਰੋਗੇ ਅਤੇ ਨਾਲ ਦੀ ਨਾਲ ਜਿਹੜਾ ਤੁਹਾਡਾ BiMonthly paper ਹੋਣਾ ਉਹਦੀ ਤਿਆਰੀ ਵੀ ਕਰੋਗੇ, ਕਿਉਂਕਿ ਤੁਸੀਂ ਉਸ ਟੈਸਟ ਦੇ ਵਿੱਚ ਕਿੰਨੇ ਬਟਾ ਕਿੰਨੇ ਨੰਬਰ ਲੈਣੇ ਆ, 20 ਬਟਾ 20, ਠੀਕ ਹੈ, ਕਿਉਂਕਿ ਇਕੱਲੇ ਇਕੱਲੇ ਨੰਬਰ ਤੁਹਾਡੇ ਫਾਈਨਲ ਦੇ ਵਿੱਚ ਕਾਊਂਟ ਹੋਣੇ ਆ ਔਰ ਤੁਸੀਂ ਫਾਈਨਲ ਦੇ ਵਿੱਚ ਜੋ ਤੁਹਾਡੇ ਮਾਰਚ ਦੇ ਵਿੱਚ ਪੇਪਰ ਹੋਣੇ ਆ ਤਾਂ ਤੁਸੀਂ ਉੱਥੇ ਮੈਰਿਟ ਲੈਣੀ ਹੈ, ਠੀਕ ਹੈ। ਉੱਥੇ ਜਿਹੜੇ ਪੁਰਾਣੇ ਸੈਂਪਲ ਪੇਪਰ ਪਏ ਆ ਨਾ, ਇਹ ਤੁਹਾਨੂੰ ਬਹੁਤ ਹੈਲਪਫੁਲ ਹੋ ਸਕਦੇ ਆ। ਤੁਸੀਂ ਤਿਆਰੀ ਕਰੋ ਆਪਣੀ ਜਿੱਦਾਂ ਕਰਦੇ ਪਏ ਆ, ਅਤੇ ਪੇਪਰ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਇਹ ਪੁਰਾਣਾ ਸੈਂਪਲ ਪੇਪਰ ਜ਼ਰੂਰ ਵੇਖਿਓ, ਠੀਕ ਹੈ ਜੀ। ਲਓ ਜੀ, 8ਵੀਂ ਕਲਾਸ ਮੈਥ ਦਾ ਪੇਪਰ, ਦੋ ਪਾਰਟ ਆਉਣਗੇ, part A, part B। Part A ਦੇ ਵਿੱਚ ਹੋਣਗੇ ਤੁਹਾਡੇ ਕੋਲੇ 8 ਪ੍ਰਸ਼ਨ ਇੱਕ ਇੱਕ ਨੰਬਰ ਦੇ, ਤੋਂ ਟੋਟਲ ਨੰਬਰ ਹੋ ਗਏ 8। ਪਾਰਟ B ਦੇ ਵਿੱਚ ਹੋਣਗੇ ਤੁਹਾਡੇ ਕੋਲ 6 ਪ੍ਰਸ਼ਨ, ਕਿੰਨੇ ਨੰਬਰ ਦੇ? 2-2 ਨੰਬਰ ਦੇ, ਤਾਂ ਕਿੰਨੇ ਹੋ ਗਏ ਤੁਹਾਡੇ? 12। ਦੋਨਾਂ ਨੂੰ ਜੋੜ ਲਓ, ਕਿੰਨੇ ਹੋ ਗਏ ਜੀ? 20। ਤੇ ਤੁਸੀਂ ਕਿੰਨੇ ਲੈਣੇ ਆ? 20। So this is your target, ਹੈ ਨਾ? ਤੋ ਟਾਰਗੇਟ ਕੀ ਹੈ? 20 ਬਟਾ 20, ਇੱਕ ਨੰਬਰ ਵੀ ਨਹੀਂ ਘਟਾਉਣਾ। ਸਮਾਂ ਕਿ ਮੈਮ ਤੁਹਾਨੂੰ ਐਕਸਟਰਾ ਨੰਬਰ ਦੇ ਦੇਣ ਇੱਕ ਜਾਂ ਦੋ, ਕਿ ਤੁਹਾਡੀ ਰਾਈਟਿੰਗ ਬਹੁਤ ਸੋਹਣੀ ਹੋਈ ਹੈ, ਠੀਕ ਹੈ, ਵੈਰੀ ਗੁੱਡ ਮਿਲੇ, ਐਕਸਲੈਂਟ ਮਿਲੇ। ਤੋ 40 ਮਿੰਟ ਤੁਹਾਨੂੰ ਮਿਲਣਗੇ ਇੱਕ ਪੀਰੀਅਡ ਪੂਰਾ, ਠੀਕ। ਪਾਰਟ A ਤੇ ਪਹੁੰਚਦੇ ਹਾਂ ਜੀ। ਪਹਿਲਾ ਕੁਐਸਚਨ ਦੇਖੋ, ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ? ਅੱਛਾ ਜੀ, ਦੋ ਅੰਕਾਂ ਦੀਆਂ ਸੰਖਿਆਵਾਂ ਸ਼ੁਰੂ ਕਿੱਥੋਂ ਹੁੰਦੀਆਂ ਨੇ? 10 ਤੋਂ। ਦੋ ਅੰਕ ਹੈ ਨਾ, 10 ਤੋਂ ਜਿਹੜੀ ਪਿੱਛੇ ਪਈ ਹੋਈ ਹੈ ਉਹ ਕਿਹੜੀ ਹੈ? 9। ਤੋਂ 10 ਤੋਂ ਸਟਾਰਟ ਹੁੰਦੀਆਂ ਨੇ, ਚਲਦੀਆਂ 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 ਕਿੱਥੇ ਤੱਕ ਚਲੇ ਜਾਂਦੀਆਂ ਨੇ? 99 ਤੱਕ। ਉਸ ਤੋਂ ਬਾਅਦ ਅਗਲੀ ਕਿਹੜੀ ਹੈ? 100, ਜਿਹਦੇ ਵਿੱਚ ਕਿੰਨੇ ਅੰਕ ਹੈ? 3 ਅੰਕ ਹੈ। ਸੋ ਇਹ ਤੇ ਸਾਡਾ ਫੋਕਸ ਨਹੀਂ ਹੈ, 9 ਤੇ ਵੀ ਨਹੀਂ ਹੈ, ਸਾਡਾ ਫੋਕਸ ਹੈ 10 ਤੇ 99 ਤੇ। ਤੋ ਉਹ ਕਹਿੰਦਾ ਵੀ ਇਹ ਤੋਂ ਸਭ ਤੋਂ ਛੋਟੀ ਸੰਖਿਆ ਦੱਸੋ ਕਿਹੜੀ ਹੈ ਦੋ ਅੰਕਾਂ ਦੀ। ਤੋ ਦੇਖੋ ਜਿੱਥੋਂ ਸਟਾਰਟ ਹੋਊਗੀ ਉਹ ਸਭ ਤੋਂ ਛੋਟੀ ਹੋਊਗੀ, 10, ਹੈ ਨਾ। ਇਹ ਕਿਹੜੀ ਹੋਊਗੀ ਸਭ ਤੋਂ ਛੋਟੀ ਦੋ ਅੰਕਾਂ ਦੀ? ਤੋ ਦੇਖੋ ਕਿਤੇ ਆਪਸ਼ਨ ਹੈ, ਹਾਂਜੀ, ਸੀ ਆਪਸ਼ਨ ਪਿਆ ਹੋਇਆ। ਤੋ ਮੈਂ ਪਹਿਲਾਂ ਆਪਣਾ ਦਿਮਾਗ ਲਾਇਆ, ਠੀਕ ਹੈ ਜੀ, ਫਿਰ ਮੈਂ ਦੇਖਿਆ ਜੋ ਮੇਰੇ ਦਿਮਾਗ ਨੇ ਕਿਹਾ ਕਿ ਆਪਸ਼ਨ ਹੈ, ਹਾਂ ਹੈ, ਤਾਂ ਫਿਰ ਮੈਂ ਉਸ ਆਪਸ਼ਨ ਨੂੰ ਟਿਕ ਕਰ ਦਿੱਤਾ ਤੇ ਆਪਣੇ ਪੇਪਰ ਦੇ ਵਿੱਚ ਲਿਖ ਦਿੱਤਾ ਕਿ ਕੁਐਸਚਨ ਨੰਬਰ 1, ਕੁਐਸਚਨ ਨੰਬਰ 1 ਦਾ ਜਿਹੜਾ ਆਨਸਰ ਹੈ ਉਹ ਹੈਗਾ ਸੀ, ਸੀ ਦੇ ਵਿੱਚ ਕਿਹੜਾ? 10। ਓਕੇ, ਅੱਛਾ ਜੀ, ਉਸ ਤੋਂ ਬਾਅਦ ਸੈਕਿੰਡ ਕੁਐਸਚਨ ਕਹਿੰਦਾ ਪਿਆ 69, 69 ਤੋਂ ਪਿਛਲੀ ਸੰਖਿਆ ਡੈਸ਼ ਹੈ। ਅੱਛਾ, ਹੁਣ ਜਦੋਂ 69 ਲਿਖੋਗੇ ਤਾਂ 69 ਤੋਂ ਪਹਿਲਾਂ ਕੀ ਲਿਖਿਆ ਹੋਊਗਾ? 68 ਲਿਖਿਆ ਹੋਊਗਾ, ਪਿਛਲੀ ਸੰਖਿਆ ਇਹੀ ਹੈ। ਤਾਂ ਦੇਖੋ ਕਿਤੇ 68 ਪਈ ਹੋਈ, ਬਿਲਕੁਲ ਪਈ ਹੋਈ ਹੈ ਜੀ। ਆਹ ਦੇਖੋ, ਉਹਨਾਂ ਨੇ ਤੁਹਾਨੂੰ ਧੋਖਾ ਦੇਣ ਵਾਸਤੇ -68 ਵੀ ਲਿਖੀ ਹੈ। ਮਾਈਨਸ ਮਾਈਨਸ ਵਾਲੀ ਤੇ ਨਹੀਂ ਆਉਣਾ, ਕਿਉਂਕਿ ਉੱਥੇ ਕਿਹੜੀ ਗੱਲ ਹੋ ਰਹੀ ਹੈ? ਜਮ੍ਹਾਂ ਵਾਲੀ 69। ਓਕੇ ਵੀ, ਥਰਡ ਕੁਐਸਚਨ ਦੇਖੋ ਜੀ। ਥਰਡ ਕੁਐਸਚਨ ਹੈ, ਡੱਬੀਆਂ, ਬੰਡਲਾਂ ਤੇ ਤੀਲੀਆਂ ਨੂੰ ਗਿਣ ਕੇ ਸੰਖਿਆ ਲਿਖੋ। ਓਕੇ ਜੀ, ਤੁਹਾਨੂੰ ਸੰਖਿਆ ਕਿਹੜੀ ਲਿਖਣੀ ਹੈ ਦੇਖਦੇ ਹਾਂ। ਦੇਖੋ ਜੀ, ਸੰਖਿਆ ਦੇ ਵਿੱਚ ਉੱਥੋਂ ਜਿਹੜੀ ਸਾਰਣੀ ਬਣੀ ਹੋਈ ਹੈ, ਉਹ ਕਹਿੰਦਾ ਇਕਾਈ ਦਾ ਅੰਕ ਵੀ ਹੋਊਗਾ, ਦਹਾਈ ਦਾ ਅੰਕ ਵੀ ਹੋਊਗਾ ਤੇ ਸੈਂਕੜੇ ਦਾ ਅੰਕ ਵੀ ਹੋਊਗਾ। ਇਕਾਈ ਵਿੱਚ ਤੁਸੀਂ ਨੰਬਰ ਆਫ ਸਟਿਕਸ ਦੇਖਣੀ ਹੈ, ਠੀਕ ਹੈ। ਦਹਾਈ ਵਿੱਚ ਤੁਸੀਂ ਬੰਡਲਾਂ ਦੀ ਗਿਣਤੀ ਦੇਖਣੀ ਹੈ ਔਰ ਸੈਂਕੜੇ ਵਿੱਚ ਤੁਸੀਂ ਡੱਬੀਆਂ ਦੀ ਗਿਣਤੀ ਦੇਖਣੀ ਹੈ, ਠੀਕ ਹੈ। ਅਸੀਂ ਇੱਥੇ ਵੀ ਤੀਲੀਆਂ ਦੀ ਗਿਣਤੀ ਲਿਖਣੀ ਹੈ, ਇੱਥੇ ਵੀ ਤੀਲੀਆਂ ਦੀ ਗਿਣਤੀ ਲਿਖਣੀ ਹੈ, ਇੱਥੇ ਵੀ ਤੀਲੀਆਂ ਦੀ ਗਿਣਤੀ ਲਿਖਣੀ ਹੈ, ਠੀਕ ਹੈ ਜੀ। ਦੇਖੋ ਜੀ, ਇੱਥੋਂ ਅਸੀਂ ਸੰਖਿਆ ਲੱਭਣੀ ਹੈ, ਠੀਕ ਹੈ। ਇਹ ਜਸਟ ਉਹਨਾਂ ਨੇ ਹਿੰਟ ਦਿੱਤੇ, ਇਹ ਉਹਨਾਂ ਨੇ ਆ ਜਿਹੜੀ ਡੱਬੀਆਂ ਦੀ ਗਿਣਤੀ ਹੈ ਨਾ, ਉਹਨੂੰ ਫੋਟੋ ਦੇ ਰੂਪ 'ਚ ਦੱਸਿਆ ਹੋਇਆ, ਬੰਡਲਾਂ ਦੀ ਗਿਣਤੀ ਹੈ ਨਾ, ਉਹਨੂੰ ਫੋਟੋ ਦੇ ਰੂਪ 'ਚ ਦੱਸਿਆ ਹੋਇਆ, ਤੀਲੀਆਂ ਦੀ ਗਿਣਤੀ ਹੈ ਨਾ, ਉੱਤੋਂ ਦੀ ਫੋਟੋ ਦੇ ਰੂਪ 'ਚ ਲਿਖਿਆ ਹੋਇਆ। ਇੱਥੋਂ ਦੇਖ ਕੇ ਨਹੀਂ ਲਿਖਣਾ, ਇੱਥੋਂ ਦੇਖ ਕੇ ਲਿਖਣਾ, ਇੱਥੋਂ। ਤੋਂ ਦੇਖੋ ਜੀ, ਕੱਲੀਆਂ ਕੱਲੀਆਂ ਤੀਲੀਆਂ ਕਿੰਨੀਆਂ? 1, 2, 3, 4। ਤੋਂ ਮੈਂ ਇਕਾਈ ਵਾਲੇ ਸਥਾਨ ਤੇ ਕੀ ਲਿਖ ਲਿਆ? ਤੀਲੀਆਂ ਦੀ ਗਿਣਤੀ। ਉਸ ਤੋਂ ਬਾਅਦ ਨੈਕਸਟ ਆਂਦੇ ਪਏ ਦਹਾਈ ਵਾਸਤੇ ਉਹਨੇ ਕਿਹਾ ਸੀ ਬੰਡਲ ਦੇਖੋ ਕਿੰਨੇ ਆ, ਕਿੰਨੇ ਬੰਡਲ ਹੈ? 2 ਬੰਡਲ ਹੈ। 2 ਬੰਡਲ ਮੀਨਸ ਇੱਥੇ ਵੀ 10 ਤੀਲੀਆਂ, ਇੱਥੇ ਵੀ 10 ਤੀਲੀਆਂ, ਟੋਟਲ ਕਿੰਨੇ ਹੋ ਗਏ? 20, ਠੀਕ ਹੈ ਜੀ। ਉਸ ਤੋਂ ਬਾਅਦ ਕਿੰਨੇ ਬਾਕਸ ਹੈ, ਕਿੰਨੇ ਡੱਬੇ ਹੈ? ਕਿੰਨੇ ਡੱਬੇ ਹੈ? ਇੱਕ ਡੱਬੇ ਹੈ। ਦੇਖੋ ਜੀ, ਇੱਥੇ ਇਹਨਾਂ ਨੇ ਦਿੱਤਾ ਹੋਇਆ, ਦੇਖੋ ਇੱਕ ਬਾਕਸ ਦੇ ਵਿੱਚ ਕੀ ਹੁੰਦੇ ਨੇ? 100 ਤੀਲੀਆਂ ਹੁੰਦੀਆਂ ਨੇ। ਤਾਂ ਇੱਥੇ ਮੈਂ ਅਲਟੀਮੇਟਲੀ ਕੀ ਲਿਖ ਲਵਾਂ? 100 ਲਿਖ ਲਵਾਂ, ਹੈ ਨਾ। ਤਾਂ ਇਕਾਈ ਦਾ ਅੰਕ ਇੱਥੋਂ ਚੱਕੋ, ਠੀਕ ਹੈ ਜੀ। ਦਹਾਈ ਵਾਸਤੇ ਇੱਥੋਂ ਦੀ ਚੱਕੋ 2 ਔਰ ਸੈਂਕੜੇ ਲਈ ਇੱਥੋਂ ਦੀ ਚੱਕੋ 1। ਤਾਂ ਟੋਟਲ ਕਿੰਨੇ ਹੋ ਗਏ? 124, ਠੀਕ ਹੈ ਜੀ। ਲਓ ਜੀ, ਤੋ ਦੇਖੋ ਕਿਹੜਾ ਆਪਸ਼ਨ ਸਹੀ ਹੈ ਤੁਹਾਡੇ ਕੋਲੇ? ਤੁਹਾਡੇ ਕੋਲੇ ਆਪਸ਼ਨ ਬੀ ਸਹੀ ਹੈ। ਚੌਥਾ ਸਵਾਲ ਦੇਖੋ ਜੀ, ਚੌਥੇ ਸਵਾਲ ਦੇ ਵਿੱਚ ਤੁਹਾਨੂੰ ਕੀ ਕਹਿੰਦਾ ਪਿਆ? ਕਹਿੰਦਾ ਪਿਆ ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ। ਓਕੇ, ਕਿੰਨੀਆਂ ਸੰਖਿਆਵਾਂ ਹੈ ਤੁਹਾਡੇ ਕੋਲੇ? 5 ਸੰਖਿਆਵਾਂ ਹੈ। ਘਟਦੇ ਕ੍ਰਮ ਵਿੱਚ ਸਭ ਤੋਂ ਪਹਿਲਾਂ ਵੱਡੀ ਹੁੰਦੀ, ਫਿਰ ਉਸ ਤੋਂ ਛੋਟੀ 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 ਹੁੰਦੀ, ਫਿਰ ਸਭ ਤੋਂ ਛੋਟੀ ਹੁੰਦੀ। ਤਾਂ ਮੈਨੂੰ ਦਿਖਦਾ ਪਿਆ ਇਹਦੇ ਵਿੱਚ ਸਭ ਤੋਂ ਵੱਡੀ ਕਿਹੜੀ ਹੈ? 90। 90 ਤੋਂ ਛੋਟੀ ਕਿਹੜੀ ਹੈ? 77। 77 ਤੋਂ ਛੋਟੀ ਕਿਹੜੀ ਹੈ? 43। 43 ਤੋਂ ਛੋਟੀ ਕਿਹੜੀ ਹੈ? 34। 34 ਤੋਂ ਛੋਟੀ ਕਿਹੜੀ ਹੈ? 9। ਓਕੇ, ਸੀ ਤੇ ਡੀ ਆਪਸ਼ਨ ਦੇਖੋ ਜਰਾ, 90, 90, ਫਿਰ ਉਸ ਤੋਂ ਬਾਅਦ ਸਾਨੂੰ ਕੀ ਦਾ 77, ਇੱਥੇ 77 ਹੈ। ਹੁਣ ਇਹਨੂੰ ਵੀ ਆ ਤਾਂ ਸਾਨੂੰ ਪਹਿਲਾਂ ਹੀ ਨਹੀਂ ਸੀ ਲੋੜ, ਇਹਨੂੰ ਅਸੀਂ ਕਾਟਾ ਮਾਰਤਾ ਕਿਉਂਕਿ ਦੂਜੇ ਆਪਸ਼ਨ ਸਾਨੂੰ ਦਿਖ ਗਿਆ, ਸਾਨੂੰ 77 ਚਾਹੀਦਾ, ਇੱਥੇ 9 ਆ। ਤਾਂ ਕਿਹੜਾ ਆਪਸ਼ਨ ਸਹੀ ਹੈ? ਆਪਸ਼ਨ ਸੀ ਸਹੀ ਹੈ, ਠੀਕ ਹੈ ਜੀ। ਤੋਂ ਪਹਿਲਾਂ ਆਪਣਾ ਕਰਨਾ, ਫੇਰ ਪਿੱਛੇ ਦੇਖਣਾ, ਆਪਸ਼ਨਸ ਨੂੰ ਦੇਖਣਾ। ਦੇਖੋ ਜੀ, 106 ਵਿੱਚੋਂ 94 ਘਟਾਉਣ ਤੇ ਕੀ ਪ੍ਰਾਪਤ ਹੁੰਦਾ ਹੈ? ਬਹੁਤ ਸੌਖਾ, 106 ਦੇ ਵਿੱਚੋਂ 94 ਨੂੰ ਕੀ ਕਰ ਦੋ? ਮਾਈਨਸ ਕਰ ਦੋ। ਤੋ 6 ਚੋਂ 4 ਗਏ 2, ਇੱਥੇ ਹਾਸਲ ਆ ਜਾਊਗਾ, 10 ਬਣ ਜਾਣਗੇ, ਹੈ ਨਾ, ਇੱਥੇ ਖਤਮ ਹੋ ਜਾਊਗਾ। 10 ਚੋਂ 9 ਗਏ 1, ਕਿੰਨਾ ਆਇਆ? 12। ਤੋ ਹੈ ਇੱਥੇ 12, ਬਿਲਕੁਲ ਆਪਸ਼ਨ ਏ।
ਠੀਕ, ਉਸ ਤੋਂ ਬਾਅਦ ਨੈਕਸਟ ਆਓ ਜੀ, 6 ਕੁਐਸਚਨ। 6 ਕੁਐਸਚਨ ਦੇ ਵਿੱਚ ਤੁਹਾਨੂੰ ਕੀ ਕਹਿੰਦਾ ਪਿਆ? ਉਚਿਤ ਚਿੰਨ੍ਹ ਲਗਾਓ। ਠੀਕ, ਇੱਕ ਨੰਬਰ 165, ਇੱਕ ਨੰਬਰ 156। ਤੋਂ ਤੁਹਾਨੂੰ ਪਤਾ 165 ਵੱਡਾ ਹੁੰਦਾ, ਤੋ ਤੁਹਾਡਾ ਇਹ ਨਿਸ਼ਾਨ ਬਣਿਆ ਕਿ 165 ਵੱਡਾ 156 ਤੋਂ। ਦੇਖੋ ਕਿਹੜਾ ਆ ਇੱਥੇ ਹੈ ਨਾ, ਤੋ ਕਿਹੜਾ ਆਪਸ਼ਨ ਸਹੀ ਹੈ? ਬੀ ਆਪਸ਼ਨ ਸਹੀ ਹੈ। 7th question ਕਹਿੰਦਾ ਸੋਲਵ ਕਰੋ, 234 ਨੂੰ 45 ਦੇ ਨਾਲ ਕੀ ਕਰੋ ਜੀ? ਗੁਣਾ ਕਰੋ। ਤੋ ਤੁਸੀਂ ਕਾਹਲੀ ਨਹੀਂ ਕਰਨੀ, ਤੁੱਕਾ ਨਹੀਂ ਮਾਰਨਾ, 234 ਨੂੰ 45 ਦੇ ਨਾਲ ਆਰਾਮ ਨਾਲ ਗੁਣਾ ਕਰਨੀ ਹੈ। ਪਹਿਲਾਂ 5 ਨੂੰ 4 ਨਾਲ ਜਦੋਂ ਗੁਣਾ ਕੀਤੀ, 5 ਚੌਕਾ 20, 2 ਹਾਸਲ, 5 ਤੀਏ 15 ਜਮਾ 2 17, 1 ਹਾਸਲ, 5 ਦੂਣੀ 10 ਤੇ 1 11। ਠੀਕ ਹੈ ਜੀ। ਉਸ ਤੋਂ ਬਾਅਦ ਕਾਟਾ, 4 ਚੌਕੇ 16, ਫਿਰ ਇੱਕ ਹਾਸਲ, 4 ਤੀਏ 12 ਜਮਾ 1 13, ਫਿਰ ਉੱਪਰ ਇੱਕ ਹਾਸਲ, 4 ਦੂਣੀ 8 ਤੇ 1 9, ਇੱਥੇ ਆ ਗਿਆ 0। ਇੱਥੇ 7 ਜਮਾ 6 ਕਿੰਨੇ ਹੋ ਗਏ ਜੀ? 13, ਫਿਰ ਇੱਥੇ ਇੱਕ ਹਾਸਲ ਆ ਗਿਆ, 3 ਜਮਾ 1 4 ਜਮਾ 1 5 ਤੇ 9 ਜਮਾ 1 10, ਤੁਹਾਡੇ ਕੋਲ ਬਣ ਗਿਆ 10,530, 10,530। ਤੋਂ ਦੇਖੋ ਜੀ, ਪਹਿਲਾ ਆਪਸ਼ਨ ਬਿਲਕੁਲ ਸਹੀ ਹੈ, ਇਹ ਆਪਸ਼ਨ ਕਰੈਕਟ ਹੈ। ਠੀਕ, ਚਲੋ ਜੀ, ਉਸ ਤੋਂ ਬਾਅਦ ਅੱਗੇ ਅੱਗੇ ਆਉਂਦੇ ਹਾਂ ਜੀ। ਵਾਓ, ਅੱਠਵਾਂ ਸਵਾਲ, ਪੀਜ਼ੇ ਦਾ ਕਿੰਨਾ ਭਾਗ ਹਰਸ਼ ਵੱਲੋਂ ਖਾ ਲਿਆ ਗਿਆ ਹੈ? ਭਿੰਨਾਂ ਵਾਲਾ ਸਵਾਲ ਹੈ। ਪਹਿਲਾਂ ਤਾਂ ਤੁਸੀਂ ਦੇਖੋ ਜੀ, ਕਿਹਦੀ ਗੱਲ ਕਹਿੰਦਾ ਪਿਆ, ਹਰਸ਼ ਨੇ ਜਿਹੜਾ ਖਾ ਲਿਆ ਹੋਇਆ। ਠੀਕ ਹੈ, ਤਾਂ ਤੁਹਾਨੂੰ ਪਹਿਲਾਂ ਦੇਖੋ ਕਿਹੜਾ ਪਾਰਟ ਖਾ ਲਿਆ ਜਿਹੜਾ ਨਹੀਂ ਦਿਖਦਾ ਪਿਆ, ਆਹ ਵਾਲਾ। ਤੂੰ ਕਿੰਨੇ ਹਿੱਸੇ ਖਾ ਲਏ? ਇੱਕ, ਹਨਾ। ਜਿਹਦੀ ਗੱਲ ਹੁੰਦੀ ਆ ਉਹਨੂੰ ਅੰਸ਼ ਲਿਖੀਦਾ ਤੇ ਕੁੱਲ ਨੂੰ ਕਿੱਥੇ ਲਿਖੀਦਾ? ਹੇਠਾਂ। ਕੁੱਲ ਕਿੰਨੇ ਦੇਖੋ, 1 2 3 4 5 6 7 8, ਤੋਂ 1/8, ਹੈ ਨਾ। ਇਹਨਾਂ ਨੇ ਵੱਡਾ ਪੀਜ਼ਾ ਮੰਗਾਇਆ ਲੱਗਦਾ। ਤੋ ਕਿੰਨਾ ਖਾ ਲਿਆ ਜੀ? 1/8। ਦੇਖੋ ਜੀ ਕਿਹੜਾ ਆਪਸ਼ਨ ਸਹੀ ਹੈ, ਏ ਆਪਸ਼ਨ ਸਹੀ ਹੈ। ਠੀਕ, ਮੈਂ ਪੀਜ਼ੇ ਵਾਲੀ ਇੱਕ ਵੀਡੀਓ ਵੀ ਬਣਾਈ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਦੂਜਾ 2 ਨੰਬਰ ਵਾਲੇ ਜਿਹੜੇ ਸਵਾਲ ਨੇ, ਇਹ ਤੁਹਾਨੂੰ ਲਿਖਤੀ ਕਰਨੇ ਪੈਣਗੇ। ਠੀਕ ਹੈ ਜੀ। ਇੱਕ ਹਾਲ ਵਿੱਚ 315 ਬੱਚੇ ਬੈਂਚਾਂ ਤੇ ਬੈਠੇ ਹਨ। ਜੇਕਰ ਹਰੇਕ ਬੈਂਚ ਤੇ 3 ਬੱਚੇ ਬੈਠੇ ਹਨ ਤਾਂ ਹਾਲ ਵਿੱਚ ਕਿੰਨੇ ਬੈਂਚ ਹਨ? ਠੀਕ ਹੈ ਜੀ। ਤੋ ਟੋਟਲ ਜਿਹੜੇ ਬੱਚੇ ਨੇ, ਕੁੱਲ ਬੱਚੇ 315, ਠੀਕ ਹੈ ਜੀ। ਤੇ ਹਰੇਕ ਬੈਂਚ ਵਿੱਚ ਕਿੰਨੇ ਬੱਚੇ ਬੈਠੇ ਆ? ਤੁਹਾਡੇ ਕੋਲੇ 3 ਬੱਚੇ ਬੈਠੇ ਆ। ਤਾਂ ਤੁਸੀਂ ਇਹਨੂੰ ਕਿੱਦਾਂ ਕਰੋਗੇ? 3 ਬੱਚੇ, ਹੈ ਨਾ, ਕਿੱਥੇ ਬੈਠੇ ਆ? ਇੱਕ ਬੈਂਚ ਤੇ ਬੈਠੇ ਆ। ਤੇ ਉਸ ਤੋਂ ਬਾਅਦ 315 ਬੱਚੇ ਕਿੰਨੇ ਬੈਂਚਾਂ ਤੇ ਬੈਠਣਗੇ? ਤੇ ਜਿਹਦੇ ਲਈ ਕੱਢਣਾ ਹੁੰਦਾ ਉਹਨੂੰ ਕੀ ਕਰ ਦਈਦਾ? ਗੁਣਾ। ਤੇ ਜਿਹਦੇ ਵਾਸਤੇ ਦਿੱਤਾ ਹੁੰਦਾ ਉਹਨਾਂ ਕੀ ਕਰ ਦਈਦੀ? ਭਾਗ। ਤੋ ਅਲਟੀਮੇਟਲੀ ਤੁਸੀਂ ਕੀ ਕਰੋਗੇ? 315 ਨੂੰ 3 ਦੇ ਨਾਲ ਭਾਗ ਕਰੋਗੇ। ਤਾਂ 3 ਏਕਮ 3, 3 ਏਕਮ 3 ਕੱਟਿਆ ਗਿਆ, ਇੱਕ ਉਤਰਿਆ ਹੇਠਾਂ, ਨਹੀਂ ਗਿਆ, ਇੱਥੇ ਕੀ ਆ ਗਈ? 0। ਫਿਰ 5 ਉਤਰਿਆ, ਫਿਰ 3 5 15।
ਕੱਟਿਆ ਗਿਆ। ਹੁਣ ਕਈਆਂ ਨੇ ਕਾਹਲੀ ਕਾਹਲੀ ਪਤਾ ਕੀ ਕਰ ਦੇਣਾ, 15 ਲਿਖ ਕੇ ਆਉਣਾ, ਜਦ ਕਿ ਇਹਦਾ ਉੱਤਰ ਕਿੰਨਾ ਆਉਣਾ ਜੀ? 105। ਠੀਕ, ਲਓ ਜੀ, ਨੈਕਸਟ ਕੁਐਸਚਨ ਦੇਖੋ ਜੀ, ਸੈਕਿੰਡ ਕੁਐਸਚਨ, ਦਿੱਤੀ ਅਣਉਚਿਤ ਭਿੰਨ ਨੂੰ ਮਿਸ਼ਰਿਤ ਭਿੰਨ ਦੇ ਰੂਪ ਵਿੱਚ ਲਿਖੋ। ਦੇਖੋ ਜੀ, ਆਹ ਤੁਹਾਡੇ ਕੋਲੇ ਅਣਉਚਿਤ ਭਿੰਨ ਹੈ, ਇੰਪ੍ਰੋਪਰ ਫ੍ਰੈਕਸ਼ਨ ਹੈ, ਜਿਹਦੇ ਵਿੱਚ ਅੰਸ਼ ਵੱਡਾ ਹੁੰਦਾ ਤੇ ਜਿਹੜਾ ਹਰ ਹੁੰਦਾ ਉਹ ਕੀ ਹੁੰਦਾ? ਛੋਟਾ। ਤੁਸੀਂ ਕੁਛ ਨਹੀਂ ਕਰਨਾ, 21 ਨੂੰ 8 ਦੇ ਨਾਲ ਭਾਗ ਕਰ ਦਿਓ, ਹਨਾ। ਤੋ 8 ਦਾ ਪਹਾੜਾ ਗਿਣੋ, 8 ਏਕਮ 8, 8 ਦੂਣੀ 16, 8 ਤੀਆ 24, ਵੱਡਾ ਹੋ ਗਿਆ, ਇਹਦਾ ਮਤਲਬ 2 ਤੇ ਗਿਆ, 8 ਦੂਣੀ 16, ਹਨਾ। ਇੱਥੇ ਹਾਸਲ ਹੋ ਗਿਆ, 11 ਚੋਂ 6 ਗਏ 5, 1 ਚੋਂ 1 ਗਿਆ 0। ਤੋ ਇਹ ਜਿਹੜਾ ਤੁਹਾਡਾ ਭਾਗਫਲ ਹੁੰਦਾ ਹੈ ਨਾ, ਇਹਨੂੰ ਇੱਥੇ ਲਿਖੀਦਾ, ਬਾਕੀ ਨੂੰ ਇੱਥੇ ਲਿਖੀਦਾ ਤੇ ਜਿੰਨਾ ਭਾਗ ਕਰਦੇ ਪਏ ਉਹਨੂੰ ਹੇਠਾਂ ਲਿਖੀਦਾ। ਤੋ ਕਿੰਨਾ ਬਣ ਗਿਆ ਜੀ? 2 ਸਹੀ 5/8। ਦੇਖੋ ਥਰਡ ਕੁਐਸਚਨ, ਜੇਕਰ ਅਨੂ ਹਰੇਕ ਮਹੀਨੇ 500 ਰੁਪਏ ਦੀ ਬਚਤ ਕਰਦੀ ਹੈ ਤਾਂ ਇੱਕ ਸਾਲ ਵਿੱਚ ਕੁੱਲ ਕਿੰਨੀ ਰਕਮ ਹੋਵੇਗੀ? ਕੀ ਤੁਸੀਂ ਕੋਈ ਗੋਲਕ ਲਾਈ ਹੋਈ ਹੈ? ਤੁਸੀਂ ਪੈਸੇ ਸੇਵ ਕਰਦੇ ਆ? ਜ਼ਰੂਰ ਕਰਿਆ ਕਰੋ, ਠੀਕ ਹੈ। ਜੋ ਤੁਹਾਡੇ ਕੋਲ ਜ਼ਿਆਦਾ ਸਾਰਾ ਅਮਾਉਂਟ ਹੋ ਜਾਂਦਾ, ਜ਼ਿਆਦਾ ਸਾਰਾ ਮਨੀ ਇਕੱਠਾ ਹੋ ਜਾਂਦਾ ਨਾ, ਤੁਸੀਂ ਉਹਨੂੰ ਬੈਂਕ 'ਚ ਜਮ੍ਹਾਂ ਕਰਾ ਦਿਆ ਕਰੋ ਆਪਣੇ ਮੰਮੀ ਪਾਪਾ ਨੂੰ ਦੇ ਕੇ, ਜਾਂ ਉਹਦੀ ਕੋਈ ਵਧੀਆ ਜਿਹੀ ਚੀਜ਼ ਲੈ ਲਿਆ ਕਰੋ, ਬਟ ਮੰਮੀ ਪਾਪਾ ਦੇ ਨਾਲ, ਠੀਕ। ਅੱਛਾ ਜੀ, ਇੱਕ ਮਹੀਨੇ ਵਿੱਚ, ਹਰੇਕ ਮਹੀਨੇ ਵਿੱਚ, ਮਤਲਬ ਇੱਕ ਮਹੀਨੇ ਵਿੱਚ, ਇੱਕ ਮਹੀਨੇ 'ਚ ਕਿੰਨੇ ਪੈਸੇ ਜੋੜਦੀ ਹੈ? 500 ਰੁਪਏ ਜੋੜਦੀ ਹੈ। ਸਾਲ ਵਿੱਚ ਕਿੰਨੇ ਮਹੀਨੇ ਹੁੰਦੇ? 12। 12 ਮਹੀਨੇ 'ਚ ਕੀ ਕਰੂਗੀ? ਇੱਕ ਲਈ ਦਿੱਤਾ, ਜ਼ਿਆਦਾ ਲਈ ਕੱਢਣਾ, ਕੀ ਕਰਾਂਗੇ? ਗੁਣਾ ਕਰ ਦਾਂਗੇ। ਤਾਂ ਸਿੰਪਲ ਤੁਸੀਂ ਸਿਰਫ 5 ਨੂੰ 12 ਨਾਲ ਗੁਣਾ ਕਰੋ, 12 5 60, ਤੇ ਆਹ ਜਿਹੜੀਆਂ ਦੋ ਜ਼ੀਰੋਆਂ ਇਹ ਐਸ ਸੱਚ ਪਿੱਛੇ ਲਾ ਦਿਓ। ਤਾਂ ਕਿੰਨੇ ਰੁਪਏ ਹੋ ਗਏ ਜੀ? 6000 ਰੁਪਏ ਹੋ ਗਏ, 6000। ਠੀਕ ਹੈ ਜੀ। ਤਾਂ ਦੇਖੋ ਤੁਹਾਡੇ ਕੋਲ ਵੀ 6000 ਹੋ ਜਾਣੇ, ਤੁਸੀਂ ਵੀ 500 500 ਮਹੀਨੇ ਦਾ ਸੇਵ ਕਰਨਾ ਸ਼ੁਰੂ ਕੀਤਾ। ਓਕੇ ਬਈ, ਕਹਿੰਦਾ ਫੋਰਥ ਕੁਐਸਚਨ ਵਿੱਚ ਕਹਿੰਦਾ ਪੈਟਰਨ ਨੂੰ ਦੇਖ ਕੇ ਖਾਲੀ ਥਾਵਾਂ ਭਰੋ। ਓਕੇ, ਮੈਨੂੰ ਦਿਖਦਾ ਪਿਆ 98 ਤੋਂ 88 ਤੇ ਆ ਗਏ। ਓਕੇ, ਪਿੱਛੇ ਚੱਲਦੇ ਪਏ, ਫਿਰ ਬੈਕ ਚੱਲਦੇ ਪਏ। 78, 78 ਤੋਂ ਕਿੰਨਾ ਹੋਊਗਾ? 68, 68 ਤੋਂ 58, 58 ਤੋਂ 48, 38, 38 ਤੋਂ ਬਾਅਦ ਇੱਥੇ ਕਿੰਨਾ ਹੋਊਗਾ? 28, 28 ਤੋਂ ਬਾਅਦ ਕਿੰਨਾ ਆ ਗਿਆ ਜੀ? 18। ਪੰਜਵਾਂ ਸਵਾਲ, ਦਿੱਤੀ ਆਕ੍ਰਿਤੀ ਵਿੱਚ ਇੱਕ ਇਕਾਈ ਵਾਲੇ ਕਿੰਨੇ ਵਰਗ ਹਨ? ਦੇਖੋ ਇੱਥੇ ਸਵਾਲ ਇਹ ਨਹੀਂ ਹੈ ਕਿੰਨੇ ਵਰਗ ਹਨ, ਇਹ ਹੈ ਇੱਕ ਇਕਾਈ ਵਾਲੇ। ਠੀਕ ਹੈ ਜੀ। ਤੋ ਕਾਊਂਟ ਕਰੋ ਜੀ ਕਿੰਨੇ ਆ, 1 2 3 4 5 6 7 8 9 10 11 12। ਕਿੰਨੇ ਵਰਗ ਨੇ? 12। ਇੱਕ ਇੱਕ ਇਕਾਈ ਵਾਲੇ, ਇੱਕ ਯੂਨਿਟ ਵਾਲੇ ਕਿੰਨੇ ਵਰਗ ਨੇ ਤੁਹਾਡੇ ਕੋਲੇ? 12 ਵਰਗ ਨੇ। ਓਕੇ ਜੀ। ਅੱਛਾ ਜੀ, ਉਸ ਤੋਂ ਬਾਅਦ ਛੇਵਾਂ ਸਵਾਲ ਵੇਖੋ ਜੀ, ਹੇਠ ਦਿੱਤੇ ਗਏ ਚਿੱਤਰਾਂ ਵਿੱਚ ਕੋਈ ਦੋ ਸਮਾਨਤਾਵਾਂ ਲਿਖੋ। Write two similarities in the given figures. Okay, ਪਹਿਲੀ ਜਿਹੜੀ ਫੋਟੋ ਆ ਉਹ ਹੈ ਵਰਗ ਦੀ, ਸਕੁਏਅਰ ਦੀ, ਤੇ ਦੂਸਰੀ ਜਿਹੜੀ ਫੋਟੋ ਹੈ ਉਹ ਹੈ ਤੁਹਾਡੇ ਕੋਲੇ ਆਇਤ ਦੀ, ਹੈਨਾ। ਦੋ ਸਮਾਨਤਾਵਾਂ ਲਿਖਣੀਆਂ। ਦੇਖੋ ਇਹਦੀ ਕਿੰਨੀ ਭੁਜਾ? 1 2 3 4। ਇਹਦੀਆਂ ਕਿੰਨੀਆਂ? 1 2 3 ਤੇ 4। ਪਹਿਲੀ ਭੁਜਾ, ਪਹਿਲੀ ਸਿਮਿਲੈਰਿਟੀ ਕੀ ਹੋ ਗਈ? ਪਹਿਲੀ ਸਮਾਨਤਾ ਕੀ ਹੋ ਗਈ? ਭੁਜਾ। ਦੋਨਾਂ ਦੇ ਕੋਲੇ ਕਿੰਨੀਆਂ ਕਿੰਨੀਆਂ ਭੁਜਾ? ਚਾਰ ਭੁਜਾ ਵਰਗ ਕੋਲੇ ਤੇ ਚਾਰ ਹੀ ਭੁਜਾ ਆਇਤ ਕੋਲੇ। ਉਸ ਤੋਂ ਬਾਅਦ ਆਉਂਦਾ ਸਿਖਰ।
ਠੀਕ ਹੈ ਜੀ। ਸਿਖਰ ਦੇਖੋ ਜੀ, ਇਹਦੇ ਕਿੰਨੇ ਸਿਖਰ? ਪਹਿਲਾ ਸਿਖਰ, ਦੂਜਾ ਸਿਖਰ, ਤੀਜਾ ਸਿਖਰ ਤੇ ਚੌਥਾ ਸਿਖਰ, ਚਾਰ। ਇੱਥੇ ਕਿੰਨੇ? 1, 2, 3, 4। ਠੀਕ ਹੈ ਜੀ। ਦੋਨਾਂ ਦੇ ਕੋਲੇ ਕਿੰਨੇ ਕਿੰਨੇ ਸਿਖਰ ਹੈ? 4। ਇੱਕ ਸਿਮਿਲੈਰਿਟੀ ਹੋਰ, ਦੋਨੋਂ ਕੀ ਨੇ? ਬੰਦ ਆਕ੍ਰਿਤੀਆਂ ਨੇ। ਦੋਨੋਂ ਕੀ ਨੇ? ਬੰਦ ਆਕ੍ਰਿਤੀਆਂ ਨੇ। ਦੋਨੋਂ ਕੀ ਨੇ? ਚਤੁਰਭੁਜ ਨੇ। ਠੀਕ ਹੈ। ਕਿੰਨੀਆਂ ਬੜੀਆਂ ਸਿਮਿਲੈਰਿਟੀਜ਼ ਹੋ ਸਕਦੀਆਂ। ਓਕੇ ਬਈ, ਸੋ ਵਧੀਆ ਤਰੀਕੇ ਨਾਲ ਤਿਆਰੀ ਕਰੋ ਤੇ ਫੇਰ ਪੇਪਰ ਦੇ ਨਾਲ ਜ਼ਰੂਰ ਰਿਵੀਜ਼ਨ ਕਰੋ। ਕਿਸੇ ਵੀ ਪੁਰਾਣੇ ਪੇਪਰ ਦੇ ਨਾਲ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ, ਜੋ ਵੀ ਤੁਹਾਡੇ ਸਰ ਜਾਂ ਮੈਮ ਤੁਹਾਨੂੰ ਅਵੇਲੇਬਲ ਕਰਾਉਂਦੇ ਆ, ਉਹਨਾਂ ਜ਼ਰੂਰ ਰਿਵੀਜ਼ਨ ਕਰੋ। Thank you so much.